ਸਨਾਤਨ ਜਾਗਰਣ ਮੰਚੋਲੋਂ ਪਹਿਲਾਂ ਤੇ ਸਭ ਸ਼ਹਿਰ ਵਾਸੀਆਂ ਨੂੰ ਜੈ ਸ਼ੀ ਰਾਮ ਜੀ ਤੇ ਜਿਹੜੀ ਆਪਾਂ ਪਿਛਲੇ ਸਾਲ ਸ਼੍ਰੀ ਰਾਮ ਮੰਦਿਰ ਪ੍ਰਾਣ ਪ੍ਰਤੀਸ਼ਟਾ ਦਾ 22 ਜਨਵਰੀ ਨੂੰ ਕੀਤਾ ਸੀ ਪ੍ਰੋਗਰਾਮ ਉਹ ਇਸ ਵਾਰ 11 ਜਨਵਰੀ ਨੂੰ ਹੋ ਰਿਹਾ ਤੇ ਉਹਦੇ ਵਿੱਚ ਜਿਹੜੀ ਖਾਸ ਹੈ ਸਾਡਾ ਜਿੱਦਾਂ ਪਾਲਕੀ ਹੋਏਗੀ ਉਹਦੇ ਵਿੱਚ ਆਪਣਾ ਬੁਲੇਟ ਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਬੁਲੇਟ ਤੇ ਕਰਨਗੀਆਂ ਉਸ ਤੋਂ ਬਾਅਦ ਦੁਰਗਿਆਨਾ ਮੰਦਿਰ ਤੋਂ ਸ ਹਨੂਮਾਨ ਜੀ ਦੇ ਸਰੂਪ ਆ ਰਿਹਾ ਵਰਨ ਸੈਨਾ ਆ ਰਹੀ ਹੈ ਨਾਲ ਉਹਦੇ ਇਲਾਵਾ ਹੋਰ ਆਪਾਂ ਨਾਲ ਆਪਣਾ ਸਾਰਾ ਸੰਗਤ ਦਾ ਜੋ ਵੀ ਹੈਗਾ ਸਭ ਕਰਨਗੇ ਤੇ ਯੋਧਿਆ ਤੋਂ ਵੀ ਆਗਮਨ ਲਾਈ ਦੀ ਇੱਕ ਪ੍ਰਤਿਮਾ ਆ ਰਹੀ ਹੈ ਜਿਹਦੇ ਦਰਸ਼ਨ ਸਾਰਿਆਂ ਨੂੰ ਕਰਵਾਏ ਜਾਣਗੇ ਤੇ ਬਾਕੀ ਮੈਂ ਸ਼ਹਿਰ ਵਾਸੀਆਂ ਨੂੰ ਇਹੇ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ ਵੀ ਅਸੀਂ ਜਪਰਾਨ ਪ੍ਰਤੀਸ਼ਟਾ ਤੋਂ ਉੱਥੇ ਯੋਧੇ ਜਦੋਂ ਸ਼੍ਰੀ ਰਾਮ ਜੀ ਵਿਰਾਜਮਨ ਹੋਈ ਬਹੁਤ ਆਪਾਂ ਵਧੀਆ ਉਹਨੂੰ ਦੀਵਾਲੀ ਵਾਂਗ ਬਣਾਇਆ ਗਿਆ ਕਿ ਜਿੱਦਾਂ ਦੀਵਾਲੀ ਆਪਾਂ ਆਪਣੇ ਸੁੰਦੇ ਰਹੇ ਆ ਛੋਟੇ ਹੁੰਦੇ ਆਪਣੇ ਬੁੱਕਾਂ ਵਿੱਚ ਐਸੇ ਹੁੰਦੇ ਰਹੇ ਆ ਕਿ ਜਦੋਂ ਸ਼ਿਦਾਮ ਜੀ ਵਾਪਸ ਆਏ ਸੀ ਆਪਣੇ ਉੱਥੇ ਯੋਧਿਆ ਜੀ ਤੇ ਲੋਕਾਂ ਨੇ ਦੀਵੇ ਦੀਵੇ ਜਲਾਏ ਸੀ ਬਹੁਤ ਉਮਤਾ ਉੱਥੇ ਵੀ ਉਹਦਾ ਬਣਾਇਆ ਗਿਆ ਸੀ ਤੇ ਉਹੀ ਪਿਛਲੇ ਸਾਲ ਸਾਨੂੰ ਦੇਖਣ ਨੂੰ ਮਿਲਿਆ ਤੇ ਮੈਂ ਹੁਣ ਗਾਂ ਵੀ ਇਹੀ ਅਪੀਲ ਕਰਦਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਜਿੱਦਾਂ ਬਗਵਾਰ ਰੰਗ ਪਿਛਲੀ ਵਾਰ ਪੂਰੇ ਸ਼ਹਿਰ ਚ ਬਗਵਾਰ ਰੰਗ ਦਾ ਪਤਾ ਲੱਗਾ ਸੀ ਇਦਾਂ ਹੀ ਇਸ ਵਾਰ ਵੀ ਬਗਵਾਰ ਰੰਗ ਤੁਸੀਂ ਇੱਕ ਵਾਰ ਪੂਰੇ ਸ਼ਹਿਰ 'ਚ ਪਤਾ ਲੱਗ ਜਾਏਗਾ ਬਗਵਾਰੰਗ ਹੈਗਾ ਹਰ ਜਗ੍ਹਾ ਹਰ ਜਗ੍ਹਾ ਚੰਡੇ ਲਾਇਏ ਜਾਣ ਜਿੱਦਾਂ ਦੀਵਾਲੀ ਵਾਂਗ ਅਪਾ ਅੱਗੇ ਵੀ ਲਾਈਟਾਂ ਲਵਾਈਆਂ ਹੈ ਐਤ ਕੀ ਵੀ ਲੱਗਣ ਹਰ ਬੰਦੇ ਨੇ ਕਿਹਾ ਇਹਨਾਂ ਦੀ ਆਪਣੀ ਜ਼ਿੰਮੇਵਾਰੀ ਬੰਦੀ ਹੈ ਕਿ ਐਤ ਕੀ ਫਿਰ ਅਪਾ ਉਸੇ ਤਰ੍ਹਾਂ ਹੀ ਆਪਣਾ ਜਿਹੜੇ ਪ੍ਰਾਨ ਪ੍ਰਤੀਸ਼ਟਾ ਸ਼੍ਰੀ ਰਾਮ ਜੀ ਦੀ ਉਸੇ ਤਰ੍ਹਾਂ ਹੀ ਮਨਾਇਆ ਜਾ ਜਿਸ ਤਰ੍ਹਾਂ ਲਾਜ਼ਮ ਮਨਾਏ ਸੀ ਤਾਂ ਕਿ ਪੂਰਾ ਸ਼ਹਿਰ ਬਗਵਾਰੰਗ ਚ ਰੰਗ ਜੇ ਅੱਜ ਇਸ ਵਾਰ ਸਨਾਤਨ ਯਾਗਰ ਮੰਚ ਵੱਲੋਂ 11 ਜਨਵਰੀ ਨੂੰ ਜਿਹੜੀ ਯਾਤਰਾ ਪਿਛਲੇ ਸਾਲ 22 ਜਨਵਰੀ ਨੂੰ ਅਯੋਧਿਆ ਵਿੱਚ ਕੀਤੀ ਗਈ ਸੀ ਜਾਂ ਅਸੀਂ ਆਪਣੇ ਗੁਰਦਾਸਪੁਰ ਚ ਕੀਤੀ ਗਈ ਸੀ ਉਹ ਇਸ ਵਾਰੀ ਯਾਤਰਾ 11 ਤਰੀਕ ਨੂੰ ਇੱਥੇ ਹੀ ਹੋ ਰਹੀ ਹੈ ਕਿਉਂਕਿ ਇਹ ਜਿਹੜਾ ਉਤਸਵ ਆ ਇਹ 11 ਤਰੀਕ ਨੂੰ ਅਯੋਧਿਆ ਵਿੱਚ ਮਨਾਇਆ ਜਾ ਰਿਹਾ ਤੇ ਉਸ ਪਲਖਸ਼ ਵਿੱਚ ਜਿਹੜੀ ਹੈਗੀ ਆ ਅੱਜ ਅਸੀਂ ਸਨਾਤਨ ਯਾਗਨ ਮੰਚ ਨੇ ਇੱਥੇ ਮੀਟਿੰਗ ਕੀਤੀ ਹੈਗੀ ਪਿਛਲੇ ਸਾਲ ਹਜ਼ਾਰਾਂ ਲੋਕ ਸ਼ੋਭਾ ਯਾਤਰਾ ਵਿੱਚ ਮੌਜੂਦ ਸੀ ਲੰਬੀ ਲਗਭਗ 5 ਕਿਲੋਮੀਟਰ ਲੰਬੀ ਸ਼ੋਭਾ ਯਾਤਰਾ ਸੀ ਇਸ ਵਾਰ ਵੀ ਉਨੀ ਕੈਡਿੰਗ ਕਰ ਲੋ ਸਾਡੇ ਸਾਰੇ ਜਿਹੜੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਸਦਾਲਨੇ ਹਨ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਜੀ ਉਹ ਹਰ ਇੱਕ ਹਰ ਇੱਕ ਹਰ ਇੱਕ ਜਿਹੜੀ ਨਾਗਰਿਕੋ ਜਾ ਕੇ ਉਹਨਾਂ ਨੂੰ ਇਸ ਯਾਤਰਾ ਦਾ ਇਨਵੀਟੇਸ਼ਨ ਦੇ ਰਹੇ ਨੇ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੇ ਬਾਕੀ ਸਾਰੀਆਂ ਸੰਸਥਾਵਾਂ ਨੂੰ ਧਾਰਮਿਕ ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਅਪੀਲ ਕਰਨਾ ਕਿ ਇਸ ਯਾਤਰਾ ਦਾ ਭਾਗ ਬਣ ਕੇ ਇਸ ਯਾਤਾਂ ਨੂੰ ਭੇ ਦੇ ਰੂਪ ਜਿਹੜਾ ਭਵੇ ਦੇ ਰੂਪ ਜਿਹੜਾ ਹੈਗਾ ਉਹ ਬਣਾਇਆ ਜਾਵੇ